ਸੁਖਵੰਤ ਸਿੰਘ ਹੈ ਜੀ, ਅ, ਕ੍ਰਿਕਟ ਐਸੋਸੀਏਸ਼ਨ ਤਰਨ ਤਾਰਨ ਦਾ ਮੈਂ ਖਜ਼ਾਨਚੀ ਹਾਂ ਜੀ। ਤੇ ਅੱਜ ਅਸੀਂ ਇਸ ਰਿਗਾਰਡਿੰਗ ਇਕੱਠੇ ਹੋਏ ਆ ਵੀ ਜਿਹੜੀ ਇੱਕ ਕੋਚ ਨੇ ਇੱਥੇ ਮਿਸਟਰ ਲਵਪ੍ਰੀਤ ਸਿੰਘ ਜੀ, ਇਹਨਾਂ ਨੂੰ ਕੋਚ ਲਾਇਆ ਹੈ ਜੀ ਅ, ਤਰਨ ਤਾਰਨ ਕ੍ਰਿਕਟ ਐਸੋਸੀਏਸ਼ਨ ਨੇ, ਠੀਕ ਹੈ ਜੀ। ਇਹਨਾਂ ਨੇ ਇੱਕ ਬੱਚਿਆਂ ਕੋਲੋਂ ਚੌਵੀ ਚੌਵੀ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਸੀਗੀ ਜੇ, ਔਰ ਇਹਨਾਂ ਕੈਂਪ ਲਾਇਆ ਹੋਇਆ, ਪਹਿਲਾਂ ਟਰਾਇਲ ਲਏ ਬੱਚਿਆਂ ਦੇ। ਅ, ਵੱਡੀ ਗੱਲ ਹੈ ਜੀ ਵੀ ਇਹ ਜੇ ਡਿਸਟ੍ਰਿਕਟ ਦੇ ਕੋਚ ਨੇ, ਜੇ ਅਪਰੂਵ ਅਪਰੂਵ ਨੇ, ਕੋਚ ਅਪੁਆਇੰਟ ਕੀਤੇ ਗਏ ਨੇ ਐਸੋਸੀਏਸ਼ਨ ਤਰਨ ਤਾਰਨ ਦੀ ਐਸੋਸੀਏਸ਼ਨ ਵੱਲੋਂ ਕੋਚ ਅਪੁਆਇੰਟ ਕੀਤਾ ਗਿਆ, ਫਿਰ ਬੱਚਿਆਂ ਕੋਲ ਪੈਸੇ ਦੀ ਡਿਮਾਂਡ ਨਹੀਂ ਕਰ ਸਕਦੇ। ਇਹਨਾਂ ਨੇ ਜਿਹੜੀ ਦੋ ਦੋ ਹਜ਼ਾਰ ਦੀ ਕੀਤੀ ਆ। ਤੇ ਜੇ ਕਹਿੰਦੇ ਆ ਵੀ ਮੈਂ ਪ੍ਰਾਈਵੇਟ ਅਕੈਡਮੀ ਚਲਾ ਰਿਹਾ, ਤੇ ਫਿਰ ਇਹ ਜ਼ਿਲ੍ਹੇ ਦੇ ਕੋਚ ਨਹੀਂ ਹੋ ਸਕਦੇ ਔਰ ਇਹ ਟਰਾਇਲ ਨਹੀਂ ਲੈ ਸਕਦੇ। ਇਹ ਆਪਸ ਦੇ ਵਿੱਚ ਕੰਟਰਾਡਿਕਟਰੀ ਆ। ਦੂਸਰਾ ਸਾਡਾ ਅੱਜ ਦਾ ਜਿਹੜਾ ਮੁੱਦਾ ਉਹ ਇਹ ਆ ਜੀ ਵੀ ਇਹ ਜਿਹੜੀ ਐਸੋਸੀਏਸ਼ਨ ਹੈ, ਇਹ ਇਲੀਗਲ ਆ। ਇਹ ਇਲੀਗਲ ਇਸ ਤਰ੍ਹਾਂ ਹੀ ਵੀ ਜਿਹੜੀ ਜਨਰਲ ਕੌਂਸਲ ਦੀ ਮੀਟਿੰਗ ਹੋਈ ਸੀਗੀ ਅ, ਛੱਬੀ ਸਤੰਬਰ ਦੋ ਹਜ਼ਾਰ ਚੌਵੀ ਨੂੰ, ਉਹਦੇ ਵਿੱਚ ਕ੍ਰਿਕਟ ਐਸੋਸੀਏਸ਼ਨ ਤਰਨਤਾਰਨ ਨੂੰ ਅਪਰੂਵਲ ਦਿੱਤੀ ਗਈ, ਜਿਹੜੀ ਸਾਡੇ ਕੋਲ ਆ, ਜਿਹਦੇ ਸੈਕਟਰੀ ਸਾਡੇ ਅ, ਸ਼੍ਰੀ ਸੁਧੀਰ ਸੂਦ ਜੀ ਨੇ, ਠੀਕ ਹੈ, ਸਾਡੇ ਹੈੱਡ ਕੋਚ ਸ਼੍ਰੀ ਰਾਜ ਕੁਮਾਰ ਜੀ ਨੇ। ਉਹ ਜਿਹੜੀ ਐਸੋਸੀਏਸ਼ਨ ਆਈ, ਉਹ ਇਲੀਗਲ ਤਰੀਕੇ ਨਾਲ ਬਣਾਈ ਗਈ ਆ, ਇਲੀਗਲ ਤਰੀਕੇ ਨਾਲ ਉਹਨੂੰ ਅਪਰੂਵਲ ਦਿੱਤੀ ਗਈ ਆ। ਤੇ ਇਹਦੇ ਵਿੱਚ ਕੁਝ ਪੀਸੀਏ ਦੀ ਵੱਡੀਆਂ ਹਸਤੀਆਂ ਦੀ ਮਿਲੀ ਭੁਗਤ ਆ, ਉਹਨਾਂ ਦੇ ਸੱਜਣ ਮਿੱਤਰ ਆ, ਉਹਨਾਂ ਦੇ ਰਿਸ਼ਤੇਦਾਰ ਆ ਔਰ ਸਾਰੇ ਹੀ ਨਾਨ ਕ੍ਰਿਕਟਰ ਆ। ਔਰ ਇੱਥੋਂ ਤੱਕ ਵੀ ਬਹੁਤੇ ਦੇ ਵਿੱਚੋਂ ਜ਼ਿਲ੍ਹੇ ਦੇ ਵੀ ਨਹੀਂ ਗੇ। ਜਿਨ੍ਹਾਂ ਨੂੰ ਉਹਨਾਂ ਹੁਣ ਸੈਕਟਰੀ ਦੀ ਪੋਸਟ ਦਿੱਤੀ ਹੋਈ, ਉਹ ਲੁਧਿਆਣੇ ਜ਼ਿਲ੍ਹੇ ਤੋਂ ਸੰਬੰਧਿਤ ਨੇ, ਠੀਕ ਹੈ ਜੀ। ਜਿਹੜੇ ਲੁਧਿਆਣੇ ਜ਼ਿਲ੍ਹੇ ਤੋਂ ਆ ਕੇ ਉਹ ਇਹਨੂੰ ਕੰਟਰੋਲ ਕਿੱਦਾਂ ਕਰੇਗਾ ਤਰਨਤਾਰਨ ਜ਼ਿਲ੍ਹੇ ਨੂੰ? ਔਰ ਜੇ ਕੰਟਰੋਲ ਕਰੇਗਾ ਤਾਂ ਸਾਡੇ ਬੱਚਿਆਂ ਦਾ ਕੀ ਹੋਏਗਾ? ਉਹਨਾਂ ਨੂੰ ਇਨਸਾਫ ਕਿੱਦਾਂ ਮਿਲੇਗਾ? ਉਹ ਤਾਂ ਫਿਰ ਲੁਧਿਆਣੇ ਵਾਲਿਆਂ ਨੂੰ ਖਿਡਾਏਗਾ ਨਾ, ਸਾਡੇ ਤਰਨਤਾਰਨ ਜ਼ਿਲ੍ਹੇ ਦੇ ਬੱਚੇ ਕਿੱਥੇ ਜਾਣਗੇ, ਹੈਨਾ? ਤੇ ਜਿਹੜੇ ਮੈਂਬਰ ਉਹਨਾਂ ਦੇ ਜਿਹੜੇ ਤਰਨਤਾਰਨ ਦੇ ਨੇ, ਉਹ ਸਾਰੇ ਹੀ ਨਾਨ ਕ੍ਰਿਕਟਰ ਨੇ। ਮੈਂ ਮੀਡੀਆ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਨੂੰ ਫੋਨ ਕਰਕੇ ਇਹਨਾਂ ਦਾ ਵਰਚਨ ਲੈਣ ਤੇ ਇਹਨਾਂ ਕੋਲ ਬੇਸਿਕ ਸਵਾਲ ਕ੍ਰਿਕਟ ਤੇ ਜ਼ਰੂਰ ਪੁੱਛ ਲੈਣ ਵੀ ਉਹਨਾਂ ਨੂੰ ਕ੍ਰਿਕਟ ਦਾ ਕੋਈ ਊੜਾ ਐੜਾ ਆਉਂਦਾ ਵੀ ਆ ਕਿ ਨਹੀਂ ਆਉਂਦਾ। ਇਹ ਸਾਰੇ ਹੀ ਟੋਟਲੀ ਨਾਨ ਕ੍ਰਿਕਟਰ ਨੇ, ਠੀਕ ਹੈ ਜੀ।
ਅਭਿਜੀਤ ਸਿੰਘ ਸੰਧੂ, ਅਭਿਜੀਤ ਅਭਿਜੀਤ ਸਿੰਘ।
ਧੰਨਵਾਦ।
ਹਾਂਜੀ ਸਰ, ਇਹਦੇ ਬਾਰੇ ਕੋਈ ਸ਼ਿਕਾਇਤ ਤਾਂ ਉੱਚ ਅਧਿਕਾਰੀ ਕੋਈ ਪ੍ਰਸ਼ਾਸਨ ਨੂੰ ਕੋਈ ਇਹਦੀ ਦਰਖਾਸਤ ਦਿੱਤੀ ਹੈ?
ਨਹੀਂ ਅ, ਸਰ, ਪ੍ਰਸ਼ਾਸਨ ਨੂੰ ਫਿਲਹਾਲ ਅਸੀਂ ਕੋਈ ਦਰਖਾਸਤ ਜਾਂ ਸ਼ਿਕਾਇਤ ਇਹਦੀ ਉਪਚਾਰਕ ਤੌਰ ਤੇ ਨਹੀਂ ਕੀਤੀ ਜੀ। ਤੇ ਅਸੀਂ ਸਭ ਤੋਂ ਪਹਿਲਾਂ ਤੇ ਮੀਡੀਆ ਦੇ ਸਾਹਮਣੇ ਆ ਕੇ ਤੇ ਪੀਸੀਏ ਤੋਂ ਦੀ ਮੰਗ ਕਰਦੇ ਹਾਂ ਵੀ ਇਹਦੀ ਇਨਕੁਆਇਰੀ ਕੀਤੀ ਜਾਵੇ ਔਰ ਇਹ ਐਸੋਸੀਏਸ਼ਨ ਦੀ ਐਕਟੀਵਿਟੀ ਤੇ ਫੌਰਨ ਰੋਕ ਲਾਈ ਜਾਵੇ, ਤਾਂ ਕਿ ਬੱਚਿਆਂ ਦੀ ਲੁੱਟ ਖਸੁੱਟ ਨਾ ਹੋ ਸਕੇ, ਬੱਚਿਆਂ ਦਾ ਮਾਨਸਿਕ ਤੇ ਸਰੀਰਕ ਸ਼ੋਸ਼ਣ ਨਾ ਹੋ ਸਕੇ।
ਤੇ ਇਹ ਪੀਸੀਏ ਨੂੰ ਹੋਰ ਜ਼ਿਲ੍ਹਿਆਂ ਵਾਂਗ ਜਿਵੇਂ ਫਿਰੋਜ਼ਪੁਰ ਤੇ ਹੋਰ ਕੁਝ ਜ਼ਿਲ੍ਹਿਆਂ ਨੂੰ ਆਪ ਹੈਂਡਲ ਕਰਦੀ ਆ, ਉਹ ਆਪ ਆਪਰੇਟ ਕਰੇ ਤਰਨ ਤਾਰਨ ਨੂੰ ਵੀ।
ਇਹ ਸਰ ਚੌਵੀ ਹਜ਼ਾਰ ਰੁਪਏ ਜਿਹੜਾ ਪਰ ਬੱਚੇ ਦੇ ਹਿਸਾਬ ਨਾਲ ਮੰਗਿਆ ਜਾ ਰਿਹਾ?
ਜੀ, ਇਹ ਚੌਵੀ ਹਜ਼ਾਰ ਰੁਪਈਆ ਪਰ ਬੱਚੇ ਦੇ ਬੱਚੇ ਕੋਲੋਂ ਮੰਗਿਆ ਗਿਆ। ਉਹ ਮੈਂ ਪਹਿਲਾਂ ਤੁਹਾਨੂੰ ਡਿਸਕ੍ਰਾਈਬ ਕਰ ਹੀ ਦਿੱਤਾ ਜੀ ਵੀ ਉਹ ਕਿੱਦਾਂ ਤੇ ਕਿਉਂ ਮੰਗਿਆ ਗਿਆ। ਹਾਂਜੀ, ਸਾਡੇ ਵੱਲੋਂ ਰਜਿਸਟਰਡ ਕਰਾਈ ਗਈ ਹੈ ਜੀ ਕ੍ਰਿਕਟ ਐਸੋਸੀਏਸ਼ਨ ਤਰਨ ਤਾਰਨ ਜੀ। ਹਾਂਜੀ, ਇਹ ਪਹਿਲਾਂ ਤੋਂ ਰਜਿਸਟਰਡ ਹੈ ਜੀ। ਨਾਂ ਦਾ ਹੇਰਫੇਰ ਕੀਤਾ ਜੀ, ਰਲਦਾ ਮਿਲਦਾ ਨਾਮ ਰੱਖ।
ਤੇ ਕਿਹੜੀ ਇੱਕ ਕ੍ਰਿਕਟ ਅਕੈਡਮੀ ਹੈ?
ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ, ਤਰਨ ਤਾਰਨ ਤੋਂ। ਇਹ ਤਰਨ ਤਾਰਨ ਕ੍ਰਿਕਟ ਐਸੋਸੀਏਸ਼ਨ ਦੀ ਅਕੈਡਮੀ ਹੈ ਜੀ। ਨਹੀਂ, ਇਦਾਂ ਦੀ ਭਾਜੀ ਕੋਈ ਗੱਲ ਨਹੀਂ ਗੀ, ਇਹ ਫੇਕ ਨਿਊਜ਼ ਹੈ। ਕੋਈ ਵੀ ਕਿਸੇ ਤੇ ਬਲੇਮ ਲਾ ਸਕਦਾ, ਬਟ ਉਹਦਾ ਪ੍ਰੂਫ ਤੁਹਾਨੂੰ ਦੇਣਾ ਜ਼ਰੂਰੀ ਹੈ। ਇਹਦੀ ਮੰਥਲੀ ਫੀਸ ਦੋ ਹਜ਼ਾਰ ਰੁਪਇਆ ਮੰਥਲੀ ਇਹਦੇ ਅਸੀਂ ਫੀਸ ਲਈਦੀ ਹੈ ਤਕ- ਤਰਨ ਤਾਰਨ ਕ੍ਰਿਕਟ ਐਸੋਸੀਏਸ਼ਨ ਦੀ। ਤੇ ਇਦਾਂ ਦੀ ਫੇਕ ਨਿਊਜ਼ ਹੈ, ਕੋਈ ਕਿਸੇ ਤੇ ਵਿਰੋਧੀ ਧਿਰ ਕੋਈ ਵੀ ਕਿਸੇ ਤੋਂ ਇਲਜ਼ਾਮ ਲਾ ਸਕਦੀ ਹੈ, ਇਦਾਂ ਦਾ ਕੋਈ ਸਾਡਾ ਹੈ ਨਹੀਂਗਾ।
ਸਰ,
ਜੇ ਕਿਸੇ ਕੋਲ ਪ੍ਰੂਫ ਹੈਗਾ ਤੇ ਉਹ ਸਾਨੂੰ ਦਵੇ ਰਸੀਦ ਲਿਆ ਕੇ ਵੀ ਹਾਂਜੀ, ਸਾਡੇ ਕੋਲ ਇਦਾਂ ਲਿਆ, ਉਹ ਕੀਤਾ। ਇਹਦੀ ਦੋ ਹਜ਼ਾਰ ਮੰਥਲੀ ਫੀਸ ਹੈ, ਜਿਹਦੇ ਵਿੱਚ ਬੱਚਿਆਂ ਨੂੰ ਸਵੇਰੇ ਵੀ ਨੈਟ ਮਿਲਦੇ ਹੈ, ਫਿਟਨੈਸ ਟ੍ਰੇਨਿੰਗ ਮਿਲਦੀ ਹੈ, ਸ਼ਾਮੀ ਨੈਟ ਮਿਲਦੇ, ਮੈਚਿਸ ਮਿਲਦੇ ਹੈ, ਪ੍ਰੋਪਰ ਟ੍ਰੇਨਿੰਗ ਕਰਾਈ ਜਾਂਦੀ ਹੈ, ਰਨਿੰਗ, ਹਰ ਚੀਜ਼ ਬੱਚੇ ਨੂੰ ਪ੍ਰੋਪਰ ਵੀ ਉਹਨਾਂ ਦਾ ਫਿਊਚਰ ਬਣੇ, ਵੀ ਨਸ਼ੇ ਤੋਂ ਨਿਕਲਣ, ਹੈ ਨਾ। ਬਾਰਡਰ ਏਰੀਆ ਕਰਕੇ ਇਹ ਉਪਰਾਲਾ ਬੜਾ ਚੰਗਾ ਕੀਤਾ ਗਿਆ ਪੰਜਾਬ ਕ੍ਰਿਕਟ ਐਸੋਸੀਏਸ਼ਨ ਵੱਲੋਂ। ਜਿਹੜੇ ਪ੍ਰਧਾਨ ਜੀ ਹੈ ਜੀ, ਮਾਨਯੋਗ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਮਹਿਤਾ ਜੀ, ਮਾਨਯੋਗ ਸੈਕਟਰੀ ਸਾਹਿਬ ਦਿਲਸ਼ੇਰ ਖੰਨਾ ਜੀ ਤੇ ਮਾਨਯੋਗ ਸਾਡੇ ਜੁਆਇੰਟ ਸੈਕਟਰੀ ਸੁਰਜੀਤ ਰਾਏ ਬਿੱਟਾ ਜੀ ਦਾ ਬਹੁਤ ਅਸੀਂ ਧੰਨਵਾਦੀ ਹਾਂ ਵੀ ਉਹਨਾਂ ਨੇ ਸਾਨੂੰ ਇਹ ਉਪਰਾਲਾ ਕਰਨ ਦਾ ਮੌਕਾ ਦਿੱਤਾ। ਸਾਡੇ ਤੇ ਬਹੁਤ ਉਹਨਾਂ ਦੀ ਕਿਰਪਾ ਆ ਵੀ ਬੱਚਿਆਂ ਨੂੰ ਬਾਰਡਰ ਏਰੀਆ ਕਰਕੇ ਉਹਨਾਂ ਨੇ ਕ੍ਰਿਕਟ ਨੂੰ ਅੱਗੇ ਵਧਾਉਣ ਲਈ ਬਹੁਤ ਅੱਛਾ ਸਟੈਪ ਚੁੱਕਿਆ ਆ ਵੀ ਐਫੀਲੀਏਸ਼ਨ ਮਿਲੀ ਹੈ ਤੇ ਬੱਚਿਆਂ ਦਾ ਸੁਪਨੇ ਜੋ ਵੀ ਉਹ ਬੱਚੇ ਪੂਰੇ ਕਰ ਸਕਦੇ ਜੀ।
ਕਿਹੜੀ ਮਾਨਤਾ ਪ੍ਰਾਪਤ ਹੈ ਤੁਹਾਡੇ ਕੋਲ ਜ਼ਿਲ੍ਹਾ ਅਕੈ- ਅਕੈਡਮੀ ਵਾਸਤੇ?
ਇਹ ਭਾਜੀ ਪੰਜਾਬ ਕ੍ਰਿਕਟ ਐਸੋਸੀਏਸ਼ਨ ਵੱਲੋਂ, ਪੀਸੀਏ ਵੱਲੋਂ ਹੈ ਜੀ। ਇਹ ਤਰਨਤਾਰਨ ਕ੍ਰਿਕਟ ਐਸੋਸੀਏਸ਼ਨ ਹੈ। ਪਠਾਨਕੋਟ ਤੇ ਤਰਨਤਾਰਨ ਹੁਣੇ ਉਹਨਾਂ ਨੇ ਦੋ ਨਵੇਂ ਜ਼ਿਲ੍ਹੇ ਘੋਸ਼ਿਤ ਕੀਤੇ ਆ, ਉਹਨਾਂ ਵਿੱਚੋਂ ਇਹ ਵੀ ਐਫੀਲੀਏਟਡ ਹੈ ਜੀ।
ਉਹਨਾਂ ਦਾ ਇਹ ਵੀ ਕਹਿਣਾ ਵੀ ਜਿਹੜਾ ਤੁਸੀਂ ਕਹਿ ਰਹੇ ਵੀ ਇੱਕ ਰਜਿਸਟਰਡ ਹੈਗੀ ਆ, ਪਰ ਤੁਹਾਡੇ ਕੋਲ ਇਹਦੇ ਡਾਕੂਮੈਂਟ ਵਗੈਰਾ ਪੂਰੇ ਹੈਗੇ?
ਹਾਂਜੀ, ਡਾਕੂਮੈਂਟ ਹੈਗੇ ਭਾਜੀ, ਸਾਰਾ ਕੁਝ। ਤਾਂ ਹੀ ਉਹ ਅਖਬਾਰ 'ਚ ਟ੍ਰਾਇਲਸ ਆਉਂਦੇ। ਉੱਨੀ ਦਾ ਜੇ ਕੈਂਪ ਲੱਗਾ ਆ, ਉਹ ਪ੍ਰੋਪਰ ਪੀਸੀਏ ਦੇ ਨਿਗਰਾਨੀ ਦੇ ਹੇਠ ਲੱਗਾ ਆ। ਪੀਸੀਏ ਇਹਨਾਂ ਬਹੁਤ ਜ਼ਿਆਦਾ ਸਪੋਰਟ ਕਰ ਰਿਹਾ ਹੈ। ਉੱਥੇ ਪ- ਕੋਚਾਂ ਨੂੰ ਸਾਨੂੰ ਟ੍ਰੇਨਿੰਗ ਮਿਲੀ ਹੈ ਜੀ। ਐਨਸੀਏ ਤੋਂ ਕੋਚ ਆਏ ਸੀ ਬੀਸੀਸੀਆਈ ਵੱਲੋਂ, ਜਿਨ੍ਹਾਂ ਨੇ ਸਾਨੂੰ ਟ੍ਰੇਨਿੰਗ ਦਿੱਤੀ ਹੈ ਬੱਚਿਆਂ ਨੂੰ ਕੀ ਕਰਾਉਣਾ ਆ, ਕਿੱਦਾਂ ਫਿਟਨੈਸ ਕਰਾਉਣੀ ਆ, ਕਿੱਦਾਂ ਬੈਟਿੰਗ ਸਿਖਾਉਣੀ ਆ, ਫੀਲਡਿੰਗ ਕਰਾਉਣੀ ਆ। ਪ੍ਰੋਪਰ ਕੋਚਿਸ ਨੂੰ ਗਾਈਡ ਕੀਤਾ ਗਿਆ। ਪੀਸੀਏ ਨੇ ਉੱਥੇ ਰਿਹਾਇਸ਼ ਦਿੱਤੀ ਹੈ, ਖਾਣਾ ਪੀਣਾ ਦਿੱਤਾ ਸੀ। ਹੁਣ ਸਾਡੇ ਫਿਟਨੈਸ ਟ੍ਰੇਨਰ ਗਏ ਆ ਪੀਸੀਏ ਕੋਲੋਂ ਟ੍ਰੇਨਿੰਗ ਲੈਣ ਵੀ ਜ਼ਿਲ੍ਹੇ ਨੂੰ ਬੱਚਿਆਂ ਨੂੰ ਕਿੱਦਾਂ ਫਿੱਟ ਕਰਨਾ ਹੈ, ਕਿੱਦਾਂ ਮੈਚਾਂ ਲਈ ਉਹਨਾਂ ਨੂੰ ਤਿਆਰ ਕਰਨਾ ਜੀ।
ਤੁਹਾਨੂੰ ਕੀ ਲੱਗਦਾ ਜਿਹੜੇ ਬਲੇਮ ਲਗਾਏ ਜਾ ਰਹੇ, ਕਿਉਂ ਲਗਾਏ ਜਾ ਰਹੇ?
ਭਾਜੀ, ਇਹ ਵੇਖੋ ਜੀ, ਅਸੀਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ। ਇਹ ਜਿਹੜੀਆਂ ਵਿਰੋਧੀ ਧਿਰਾਂ ਆ, ਇਹ ਸਗੋਂ ਆਪਾਂ ਨੂੰ ਇੱਕ ਮਿਲ ਕੇ ਚੱਲਣਾ ਚਾਹੀਦਾ ਵੀ ਬੱਚਿਆਂ ਲਈ ਇਹ ਕੋਈ ਹੈ ਤੇ ਹੈ ਨਹੀਂਗਾ ਵੀ ਇਹ ਬੱਚਿਆਂ ਦੀ ਜ਼ਿੰਦਗੀ ਬਣਨੀ ਹੈ ਨਾ। ਤੇ ਆਪਾਂ ਜੇ ਪੀਸੀਏ ਨੇ ਮੌਕਾ ਦਿੱਤਾ ਹੈ ਤੇ ਆਪਾਂ ਸਾਰੇ ਰਲ ਮਿਲ ਕੇ ਚੱਲੀਏ ਵੀ ਬੱਚਿਆਂ ਨੂੰ ਅੱਗੇ ਲੈ ਕੇ ਚੱਲੀਏ, ਨਾ ਕਿ ਉਹਨਾਂ ਦੇ ਲੱਤਾਂ ਪਛਾਂ ਖਿੱਚੀਏ ਵੀ ਉਹਨਾਂ ਦੇ ਸਾਲ ਬਰਬਾਦ ਕਰੀਏ। ਅੰਡਰ ਚੌਦਾਂ ਵਾਲੇ, ਉੱਨੀ ਵਾਲੇ ਬੱਚੇ ਜੀ, ਉਹਨਾਂ ਦੇ ਜਿਹੜੇ ਜਿਹੜੇ ਸਾਲ ਹੈ, ਉਹਨਾਂ ਨੂੰ ਆਪਾਂ ਰਲ ਮਿਲ ਕੇ ਬੱਚਿਆਂ ਨੂੰ ਅੱਗੇ ਲੈ ਕੇ ਜਾਈਏ, ਉਹਨਾਂ ਦਾ ਫਿਊਚਰ ਬਣਾਈਏ ਜੀ।
ਕੀ ਕਾਰਨ ਹੋ ਸਕਦਾ ਤੁਹਾਡੇ ਤੇ ਬਲੇਮ ਲਗਾਉਣ ਦਾ?
ਭਾਜੀ, ਇਹ ਚੀਜ਼ ਦੇ ਵੇਖੋ ਜੀ, ਨਾ ਸਾਡੇ ਨਾਲ ਕਿਸੇ ਦਾ ਕੋਈ ਰਿਲੇਸ਼ਨ ਹੈ, ਨਾ ਕੁਛ ਹੈ। ਸਾਡੀ ਜਿਹੜੀ ਡਿਊਟੀ ਹੈ, ਸਾਡੀ ਕੋਚਿੰਗ ਦੀ ਡਿਊਟੀ ਹੈ ਬੱਚਿਆਂ ਨੂੰ ਕ੍ਰਿਕਟ ਸਿਖਾਉਣਾ, ਠੀਕ ਹੈ ਜੀ, ਉਹਨਾਂ ਨੂੰ ਵਧੀਆ ਫਿਟਨੈਸ ਕਰਾਉਣਾ, ਨਸ਼ਿਆਂ ਤੋਂ ਬਚਾਉਣਾ, ਡਾਈਟ ਚੰਗੀ ਦੱਸਣਾ ਵੀ ਕੀ ਖਾਣਾ ਕੀ ਨਹੀਂ। ਇਹ ਸਾਡਾ ਡਿਊਟੀ। ਅਸੀਂ ਫਾਲਤੂ ਨਾ ਕਿਸੇ ਗੱਲ 'ਚ ਪੈਣਾ ਹੈ। ਬਾਕੀ ਦੁਨੀਆ ਦੇ ਆਪੋ ਆਪਣੇ ਜੋ ਰੰਗ ਹੈ ਢੰਗ ਹੈ ਉਹਨੇ ਵਿਖਾਉਣੇ ਆ, ਸਾਡੇ ਜੋ ਡਿਊਟੀ ਅਸੀਂ ਉਹ ਕਰਨੀ ਹੈ।
ਕਿੰਨ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਅਕੈਡਮੀ ਚਲਾਉਂਦਿਆਂ ਨੂੰ?
ਇਹ ਭਾਜੀ ਐਫੀਲੀਏਸ਼ਨ ਦੀ ਜਿਹੜਾ ਕੈਂਪ ਆ ਜੀ, ਉੱਨੀ ਤਰੀਕ ਦਾ ਚੱਲ ਰਿਹਾ ਅੰਡਰ ਉੱਨੀ ਦਾ। ਉੱਨੀ ਫਰਵਰੀ ਨੂੰ, ਉੱਨੀ ਜਨਵਰੀ ਨੂੰ ਟਰਾਇਲ ਹੋਏ ਸੀ ਜੀ, ਤੇ ਉਦੋਂ ਦਾ ਹੀ ਇਹ ਕੈਂਪ ਚੱਲ ਰਿਹਾ।
ਕਿੰਨੇ ਬੱਚੇ ਹੁਣ ਤੱਕ ਤੁਸੀਂ ਟ੍ਰੇਨਿੰਗ ਦੇ ਚੁੱਕੇ ਬੱਚੇ?
ਇਹ ਭਾਜੀ ਕੈਂਪ ਦੇ ਵਿੱਚ ਤੀਹ ਬੱਚੇ ਆ ਜੀ, ਜਿਹੜੇ ਅੰਡਰ ਉੱਨੀ ਦੇ ਬੱਚੇ ਆ, ਤੇ ਉਹਨਾਂ ਦਾ ਸੈਟਰਡੇ ਸੰਡੇ ਮੈਚਿਸ ਹੁੰਦੇ, ਵਿੱਚ ਵੀ ਹੋਰ ਦਿਨ ਚ ਟੂ ਡੇ ਮੈਚ ਕਰਾਈਦੇ ਆ ਪਰਫਾਰਮੈਂਸ ਲੈਣ ਲਈ ਵੀ ਕਿਹੜਾ ਬੱਚਾ ਕਿੱਦਾਂ ਦਾ ਹੈ। ਤੇ ਇਹ ਕੈਂਪ ਬੜਾ ਅੱਛਾ ਚੱਲ ਰਿਹਾ, ਸਵੇਰੇ ਸ਼ਾਮੀ ਫਿਟਨੈਸ, ਫੀਲਡਿੰਗ, ਬੈਟਿੰਗ, ਨੈਟ ਸਾਰਾ ਕੁਝ ਚੱਲ ਰਿਹਾ ਜੀ।
ਕਿੰਨੇ ਸਮੇਂ ਤੋਂ ਅਕੈਡਮੀ ਚੱਲ ਰਹੀ ਹੈ?
ਇਹ ਭਾਜੀ ਤੁਹਾਨੂੰ ਦੱਸਿਆ ਜੀ, ਉੱਨੀ ਜਨਵਰੀ ਤੋਂ ਇਹ ਹੋਇਆ, ਉੱਨੀ ਜਨਵਰੀ ਤੋਂ ਕੈਂਪ ਲੱਗਣਾ ਸ਼ੁਰੂ ਹੋਇਆ।
ਹੁਣ ਤੋਂ ਹੀ ਸ਼ੁਰੂ ਹੋਈ ਹੈ?
ਹਾਂਜੀ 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 ਭਾਜੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਪੀਸੀਏ ਦੇ ਜਿਹੜੀ ਵੀ ਸਾਰੇ ਮੈਂਬਰਸ ਹੈ, ਪ੍ਰਧਾਨ ਸਾਹਿਬ ਹੈ ਨਾ, ਉਹਨਾਂ ਦਾ ਬਹੁਤ ਸ਼ੁਕਰਾਨਾ ਹੈ ਵੀ ਅਸੀਂ ਦਿਲੋਂ ਕਰਦੇ ਹਾਂ ਵੀ ਉਹਨਾਂ ਨੇ ਬਾਰਡਰ ਬੈਲਟ ਨੂੰ ਇਹ ਮੌਕਾ ਦਿੱਤਾ ਵੀ ਇਹ ਨਸ਼ਿਆਂ ਤੋਂ ਬਚ ਕੇ ਖੇਡਾਂ ਵੱਲ ਆਉਣ ਤੇ ਆਪਣਾ ਫਿਊਚਰ ਬਣਾਉਣ। ਇੱਥੇ ਬੱਚੇ ਬਹੁਤ ਹੱਟੇ ਖੱਟੇ, ਪਿੰਡਾਂ ਵਾਲੇ ਬੱਚੇ, ਤੁਹਾਨੂੰ ਪਤਾ ਹੈ ਭਾਜੀ ਵੀ ਖੁਰਾਕ ਚੰਗੀ ਹੈ, ਤਕੜੇ ਹੈ ਨਾ, ਮੌਕਾ ਨਹੀਂ ਸੀ ਮਿਲਦਾ ਕਿਉਂਕਿ ਐਫੀਲੀਏਸ਼ਨ ਨਹੀਂ ਸੀਗੀ। ਐਫੀਲੀਏਸ਼ਨ ਬਣ ਗਈ ਹੈ ਤੇ ਹੁਣ ਬੱਚਿਆਂ ਨੂੰ ਮੌਕਾ ਹੈ ਵੀ ਹਾਂਜੀ ਉਹ ਆਉਣ ਤੇ ਡਿਸਟ੍ਰਿਕਟ ਦੇ ਵਿੱਚ ਰਿਪਰੈਜ਼ੈਂਟ ਕਰਨ, ਅੱਗੇ ਉਹ ਸਟੇਟ ਜਾਣ, ਸਟੇਟ ਚੋਂ ਅੱਗੇ ਚੰਗੇ ਐਨ ਸੀ ਆਈ ਪੀ ਐਲ ਲਈ ਸਿਲੈਕਟ ਹੋਣ। ਤੇ ਇਹ ਬਹੁਤ ਹੀ ਵਧੀਆ ਉਪਰਾਲਾ ਆ ਤੇ ਬੱਚਿਆਂ ਨੂੰ ਸਾਡੀ ਇਹੀ ਸਭ ਨੂੰ ਗੁੰਜਾਇਸ਼ ਆ ਵੀ ਸਾਰੇ ਬੱਚੇ ਜਿਹੜੇ ਵੀ ਆ ਵੀ ਉਹ ਚੰਗੇ ਰਾਹ ਤੇ ਚੱਲਣ, ਨਸ਼ੇ ਛੱਡ ਕੇ ਤੇ ਆਪਣੀ ਖੇਡਾਂ ਨੂੰ ਅਪਣਾਉਣ, ਤੇ ਇਹੀ ਸਾਡਾ ਸੰਦੇਸ਼ ਹੈ ਬੱਚਿਆਂ ਨੂੰ।
Thank
sir, demand the message ਤੇ ਸਵੇਰ ਦਾ ਬੜਾ ਵਾਇਰਲ ਹੋਇਆ ਸੀ ਕਿ ਡਿਮਾਂਡ ਕੀਤੀ ਗਈ ਹੈ, ਲੇਕਿਨ ਉਹਦੇ ਕਹਿਣ ਇਹਨਾਂ ਨੇ ਕਹਿਤਾ ਵੀ ਦੋ ਹਜ਼ਾਰ ਰੁਪਈਆ ਮੰਥਲੀ ਆ, ਚੌਵੀ ਹਜ਼ਾਰ ਸਾਲ ਦਾ ਵਾ। ਤੇ ਲੇਕਿਨ ਉਹਦੇ ਵਿੱਚ ਤਰਨ ਤਾਰਨ ਡਿਸਟ੍ਰਿਕਟ ਐਸੋਸੀਏਸ਼ਨ ਜੋ ਪੀਸੀਏ ਵੱਲੋਂ ਅਪਰੂਵਡ ਕੀਤੀ ਗਈ ਹੈ ਤਰਨ ਤਾਰਨ ਡਿਸਟ੍ਰਿਕਟ ਦੀ, ਉਹਨਾਂ ਦੇ ਕੋਚ ਆਏ। ਉਹਨਾਂ ਨੇ ਕਿਹਾ ਕਿ ਸਰ, ਜੋ ਵੀ ਪੀਸੀਏ ਵੱਲੋਂ ਤਰਨ ਤਾਰਨ ਡਿਸਟ੍ਰਿਕਟ ਐਸੋਸੀਏਸ਼ਨ ਦੀ ਜੋ ਦੋ ਹਜ਼ਾਰ ਰੁਪਈਆ ਮੰਥਲੀ ਫੀਸ ਹੁੰਦੀ ਆ, ਉਹ ਲਈ ਜਾਊਗੀ।
ਤੁਸੀਂ ਇੱਥੇ ਖੜੇ ਜੇ, ਤੁਸੀਂ ਕਿ ਕਿਸ ਪਰਪਸ ਦੇ ਨਾਲ ਇੱਥੇ ਆਏ ਜੀ?
ਸਾਡੇ ਵੀ ਬੱਚੇ ਆਏ ਖੇਡਣ ਇੱਥੇ।
ਤੁਹਾਡੇ ਬੱਚੇ ਤਾਂ ਖੇਡਦੇ ਆ?
ਹਾਂਜੀ ਹਾਂਜੀ।
ਤੇ ਤੁਹਾਨੂੰ ਤੁਹਾਨੂੰ ਵੀ
ਬੱਚੇ ਸਾਡੇ ਬੇਸਿਕਲੀ ਇੱਥੇ ਟ੍ਰਾਇਲ ਸੀ ਅੰਡਰ ਚੌਦਾਂ ਦੇ ਡਿਸਟ੍ਰਿਕਟ ਦੇ, ਉਹਨਾਂ 'ਚ ਸਰ ਨੇ ਸਿਲੈਕਸ਼ਨ ਜਿਹੜੀ ਕਰਨੀ ਬੱਚਿਆਂ ਦੀ, ਉਹ ਸਾਰੇ ਬੱਚੇ ਇਕੱਠੇ ਹੋਏ ਆ, ਜਿਨ੍ਹਾਂ ਦੇ ਵਿੱਚੋਂ ਜਿਹੜੇ ਜਿਹੜੇ ਬੱਚੇ ਸਿਲੈਕਟ ਹੋਣਗੇ ਉਹਨਾਂ ਕੋਲ ਫੀਸ ਲਈ ਜਾਊਗੀ ਦੋ ਹਜ਼ਾਰ ਰੁਪਈਆ ਮੰਥਲੀ।
ਤੁਹਾਨੂੰ ਮੈਸੇਜ ਕੋਈ ਆਇਆ ਚੌਵੀ ਹਜ਼ਾਰ ਰੁਪਏ ਦਾ ਡਿਮਾਂਡ ਕਰਨ?
ਹਾਂ, ਬੱਚੇ ਨੇ ਰਾਤੀ ਮੈਸੇਜ ਦਿੱਤਾ ਸੀ ਕਿ ਚੌਵੀ ਹਜ਼ਾਰ ਰੁਪਈਆ ਸਰ ਡਿਸਟ੍ਰਿਕਟ ਐਸੋਸੀਏਸ਼ਨ ਵੱਲੋਂ ਮੰਗਦੇ ਆ ਕਿ ਇਹਦੀ ਚੌਵੀ ਹਜ਼ਾਰ ਰੁਪਈਆ ਫੀਸ ਆ, ਤੇ ਉਹ ਤੁਸੀਂ ਪ੍ਰੋਵਾਈਡ ਕਰੋਗੇ ਤੇ ਬੱਚੇ ਗਾਂਹ ਦੀ ਗਾਂਹ ਫਰਦਰ ਅਗਲੇ ਜੋ ਮੈਚ ਹੋਣੇ ਪੀਸੀਏ ਵੱਲੋਂ ਉਹ ਖੇਡੇ ਜਾਣਗੇ।
ਜੀ। ਵੈਸੇ ਸਰ, ਤੁਸੀਂ ਮਤਲਬ ਸੈਟੀਸਫਾਈ ਜੇ ਵੀ ਤੁਹਾਡੇ ਬੱਚੇ ਇੱਥੇ ਕੋਚਿੰਗ ਲੈ ਰਹੇ, ਵਧੀਆ ਸਟਾਫ ਆ, ਵਧੀਆ ਕੋਚਿੰਗ ਦੇ ਰਿਹਾ ਜੀ?
ਵੇਖੋ ਸਰ, ਕੋਚ ਤੇ ਚੰਗਾ ਹੀ ਹੁੰਦਾ, ਬਾਕੀ ਕਰਨਾ ਤੇ ਆਪਣੇ ਬੱਚੇ ਨੇ ਹੁੰਦਾ।
ਜੀ, ਕਿਆ ਬਾਤ ਹੈ। ਜੀ ਜੀ।
ਬਾਕੀ ਇਹ ਹੁੰਦਾ ਵਾ ਵੀ ਹਰ ਕੋਈ ਸੋਚਦਾ ਵਾ ਕਿ ਮੇਰਾ ਬੱਚਾ ਚੰਗੇ ਲੈਵਲ ਤੇ ਖੇਡੇ।
ਜੀ ਜੀ।
ਉਹਦੇ ਲਈ ਡਿਸਟ੍ਰਿਕਟ ਐਸੋਸੀਏਸ਼ਨ ਇਹਨਾਂ ਨੂੰ ਮਿਲੀ ਆ ਪੰਜਾਬ ਵੱਲੋਂ, ਪੀਸੀਏ ਵੱਲੋਂ ਇਹਨਾਂ ਨੂੰ ਤਰਨਤਾਰਨ ਡਿਸਟ੍ਰਿਕਟ ਐਸੋਸੀਏਸ਼ਨ ਦੀ ਪਰਮਿਸ਼ਨ ਮਿਲੀ ਆ।
ਜੀ ਜੀ। ਜੀ ਜੀ।
ਉਹਦੇ ਰਿਗਾਰਡਿੰਗ ਜੋ ਵੀ ਫੀਸ ਬਣਦੀ ਆ ਸਾਡੇ ਕੋਲ ਪ੍ਰਾਪਤ ਕਰਨ ਤੇ ਸਾਨੂੰ ਰਸੀਦ ਦੇ ਦੇਣ, ਬਸ ਗੱਲ ਤੇ ਇੰਨੀ ਆ।
ਕਿਆ ਬਾਤ ਹੈ, ਧੰਨਵਾਦ ਜੀ।
ਠੀਕ ਹੈ ਨਾ? ਹਾਂ।
ਮੌਜੂਦ ਜੇ।
ਮੇਰਾ ਨਾਮ ਇੰਦਰਜੀਤ ਸਿੰਘ ਹੈ ਜੀ। ਮੈਂ ਇਸ ਵਕਤ ਸੈਂਟ ਮ- ਰਾਮਾ ਮੈਮੋਰੀਅਲ ਅਕੈਡਮੀ ਵਿੱਚ ਮੌਜੂਦ ਹਾਂ। ਇੱਥੇ ਮੇਰੇ ਬੱਚੇ ਦੇ ਟਰਾਇਲ ਹੋਏ ਸੀਗੇ ਅੰਡਰ ਚੌਦਾਂ ਦੇ ਕ੍ਰਿਕਟ ਦੇ, ਤੇ ਉਹਦੇ ਵਿੱਚ ਉਹਦੇ ਮੁਤਾਬਕ ਕੈਂਪ ਚੱਲ ਰਿਹਾ ਪਿਛਲੇ ਦੋ ਕੁ ਹਫ਼ਤੇ ਤੋਂ, ਤੇ ਉਹਦੇ ਕਰਕੇ ਮੈਂ ਇੱਥੇ ਮੌਜੂਦ ਹਾਂ ਜੀ।
ਸਰ, ਇੱਕ ਜਿਹੜਾ ਸੋਸ਼ਲ ਮੀਡੀਆ ਤੇ ਮੈਸੇਜ ਵਾਇਰਲ ਹੋ ਰਿਹਾ ਕਿ ਚੌਵੀ ਹਜ਼ਾਰ ਰੁਪਈਆ ਦੇ ਕੇ ਬੱਚਿਆਂ ਨੂੰ ਖਿਡਾਇਆ ਜਾਏਗਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਸੋਸ਼ਲ ਮੀਡੀਆ ਦਾ ਮੈਸੇਜ ਦਾ ਨਹੀਂ ਪਤਾ ਉਹਦੇ ਬਾਰੇ। ਮੇਰੇ ਬੱਚੇ ਨੇ ਰਾਤੀ ਮੈਨੂੰ ਮੈਸੇਜ ਕੀਤਾ ਸੀਗਾ ਵੀ ਉੱਥੋਂ ਆਪਣਾ ਅਕੈਡਮੀ ਤੋਂ ਮੈਸੇਜ ਆ ਕੇ ਸਾਨੂੰ ਉੱਥੇ ਫੀਸ ਚੱਲਣੀ ਆ ਤੇ ਉਹ ਆਪਾਂ ਉਹਨਾਂ ਨੂੰ ਸਬਮਿਟ ਕਰਨੇ ਆ, ਤੇ ਬਾਕੀ ਅੱਗੇ ਉਹਦੇ ਬਾਰੇ ਨਹੀਂ ਮੈਨੂੰ।
ਤੁਹਾਨੂੰ ਅਕੈਡਮੀ ਵੱਲੋਂ ਮੈਸੇਜ ਆਇਆ ਚੌਵੀ ਹਜ਼ਾਰ ਰੁਪਏ ਦਾ?
ਅਨ ਅਕੈਡਮੀ ਵੱਲੋਂ ਹੀ ਹੋ ਗਿਆ, ਜਦੋਂ ਬੱਚੇ ਨੇ ਮੈਸੇਜ ਦਿੱਤਾ ਤਾਂ ਉਹ ਅਕੈਡਮੀ ਵੱਲੋਂ ਹੀ ਆਇਆ ਹੋਇਆ।
ਓਕੇ।
ਹਾਂਜੀ ਹਾਂਜੀ।